ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਥੇ ਸਾਰਿਆਂ ਨੂੰ ਮੈਂ ਜਾਣੂ ਕਰਵਾ ਦਿਆਂ, ਪੰਜ ਚਾਰ ਲੀਰਾਂ ਨੇ ਰਾਤ ਸਾਡਾ ਟੈਂਟ ਨਹੀਂ ਸੀ ਲੱਗਣ ਦਿੱਤਾ। ਪੰਜ ਚਾਰ ਲੀਰਾਂ ਸੀ ਫੂਲ ਦੀਆਂ, ਇਹਨਾਂ ਨੇ ਸਾਡਾ ਟੈਂਟ ਨਹੀਂ ਸੀ ਲੱਗਣ ਦਿੱਤਾ। ਜੇ ਹਿੰਮਤ ਸੀ ਤਾਂ ਰੋਕਦੇ ਆ, ਲਾਇਆ।
ਨਸ਼ਾ ਵੇਚਣ ਵਾਲਿਆਂ ਨੂੰ।
ਦਲ ਬਦਲੂ ਕੁਛ ਨਹੀਂ ਕਰ ਸਕਦੇ, ਕੋਈ ਕੈਬਨਿਟ ਸ਼ੈਬਨਿਟ ਮੰਤਰੀ ਕੋਈ ਕੁਛ ਨਹੀਂ। ਸਾਰੀਆਂ ਲੀਰਾਂ ਇਕੱਠੀਆਂ ਹੋਈਆਂ ਫਿਰਦੀਆਂ।
ਜਿੰਦਾਬਾਦ, ਜਿੰਦਾਬਾਦ।
ਉਹ ਬੇਸ਼ਰਮ ਲੋਕ, ਉਹ ਬੇਸ਼ਰਮ ਲੋਕ ਜਿਨ੍ਹਾਂ ਨੂੰ ਭੇਡਾਂ ਕਿਹਾ ਜਾਂਦਾ ਸੀ, ਅੱਜ ਉਹ ਭੇਡਾਂ ਬਣੀਆਂ ਬੈਠੀਆਂ। ਕੋਈ ਕਿਸੇ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ, ਕੋਈ ਗਲਤਫਹਿਮੀ 'ਚ ਨਾ ਰਹੇ। ਮੈਂ ਬੇਨਤੀ ਕਰਾਂਗਾ ਕਿ ਸਾਡਾ ਬਹੁਤ ਹੀ ਸਤਿਕਾਰਯੋਗ ਵੱਡਾ ਭਰਾ।
ਜਿਹਦੀਆਂ ਬੜੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਕਿਉਂਕਿ ਆਪਣੇ ਲੋਕਾਂ ਦੇ ਨਾਲ ਆਮ ਰੋਜ਼ਾਨਾ ਹੁੰਦਾ ਇਹ ਕੁਛ। ਉਹ ਸਮੇਂ ਸੀ ਜਦੋਂ ਬੰਦਾ ਭਾਵੇਂ 11 ਵਜੇ ਰਾਤ ਨੂੰ ਤੁਰਿਆ ਫਿਰਦਾ ਮੋਟਰਸਾਈਕਲ ਤੇ, ਆਪਣੇ ਸਾਈਕਲ ਤੇ ਜਾਂ ਆਪਣੀ ਗੱਡੀ ਤੇ, ਕਿਸੇ ਦੇ ਦਿਲ ਵਿੱਚ ਕੋਈ ਡਰ ਭੈ ਨਹੀਂ ਹੁੰਦਾ ਸੀ। ਮੈਂ ਆਪਣੀ ਗੱਲ ਦੱਸਾਂ, ਸ਼੍ਰੋਮਣੀ ਅਕਾਲੀ ਦਲ ਮਾਨ ਦੇ ਵਿੱਚ ਮੈਂ 15 ਸਾਲ ਜ਼ਿਲ੍ਹਾ ਪ੍ਰਧਾਨ ਰਿਹਾ ਤੇ ਆਪਣੇ ਹਰਿਆਣੇ ਦੇ ਬਾਰਡਰ ਕੋਲੋਂ ਪਿੰਡ ਜਿਹੜੇ ਚੋਣ ਦੇ ਵਿੱਚ ਉੱਥੇ ਪ੍ਰਚਾਰ ਕਰਕੇ ਰਾਤ ਨੂੰ 10 ਵਜੇ ਉੱਥੋਂ ਤੁਰਨਾ, ਉਹ ਵੀ ਮੋਟਰਸਾਈਕਲ ਤੇ। ਤੇ ਕਿੱਥੇ ਸਾਡਾ ਪਿੰਡ ਹੈ ਆਦਮਪੁਰਾ, ਬੇਧੜਕ ਹੋ ਕੇ ਉੱਥੇ ਪਹੁੰਚਦੇ ਸੀ ਭਰਾਵੋ, ਕੋਈ ਦਿਲ ਵਿੱਚ ਡਰ ਭੈ ਨਹੀਂ ਸੀ। ਤੇ ਅੱਜ ਉਹ ਡਰ ਭੈ ਇੱਥੋਂ ਤੱਕ ਵੱਧ ਚੁੱਕਾ ਹੈ ਕਿ ਕਿਤੇ 12-1 ਵਜੇ ਦਿਨੇ ਆਪਣੇ ਖੇਤ ਨੂੰ ਕੋਈ ਜਾਣਾ ਹੈ ਜਾਂ ਜਾਂਦਾ ਹੈ, ਉਹਦੇ ਦਿਲ ਵਿੱਚ ਇਹ ਭੈ ਹੁੰਦਾ ਹੈ, ਕਿਤੇ ਇਹ ਨਾ ਹੋਵੇ ਯਾਰ ਮੇਰੇ ਮੂਹਰੇ ਦੋ ਬੰਦੇ ਆ ਜਾਣ ਤੇ ਆਪਣੇ ਨਾਲ ਤਾਂ ਕੁੱਟਮਾਰ ਕਰਨਗੇ ਤੇ ਨਾਲੇ ਜੋ ਕੁਝ ਕੁ ਹੈ ਆਪਣੇ ਕੋਲੇ ਉਹ ਖੋਹ ਲੈਣਗੇ। ਦਿਨੇ ਵੀ ਜਾਣ ਤੋਂ ਡਰ ਲੱਗਦਾ ਭਰਾਵੋ। ਇਹ ਗੱਲ ਕਿਉਂ ਹੁੰਦੀ ਹੈ? ਕਿਉਂਕਿ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦਾ। ਪ੍ਰਸ਼ਾਸਨ ਆਪਣੀ ਲੁੱਟ ਖਸੁੱਟ ਵੱਲ ਧਿਆਨ ਰੱਖਦਾ ਹੈ, ਜਿੱਥੋਂ 4 ਰੁਪਈਏ ਬਣਦੇ ਆ ਉਧਰਲੀ ਗੱਲ ਵੱਲ ਧਿਆਨ ਦਿੰਦਾ ਹੈ। ਆਪਣੇ ਦਿਨ ਦਿਹਾੜੇ ਕਤਲ ਹੋ ਰਹੇ ਆ, ਕੋਈ ਪੁੱਛਦਾ ਨਹੀਂ ਭਰਾਵੋ। ਥਾਣਿਆਂ ਦੇ ਵਿੱਚ ਜੇ ਕੋਈ ਸਧਾਰਨ ਬੰਦਾ ਕਿਸੇ ਵੀ ਪਾਰਟੀ ਦਾ ਜਾਂ ਪਿੰਡ ਦਾ ਆਗੂ ਹੈ, ਜੇ ਜਾਂਦਾ ਹੈ, ਤਾਂ ਉਹਦੀ ਵੀ ਸੁਣਵਾਈ ਨਹੀਂ ਹੁੰਦੀ। ਜਿਵੇਂ ਮੈਥੋਂ ਪਹਿਲਾਂ ਬਾਈ ਨੇ ਦੱਸਿਆ ਕਿ ਭਾਈ ਫਲਾਣੇ ਦੀ ਸਿਫਾਰਸ਼ ਕਰਾਓ ਤਾਂ ਤੁਹਾਡਾ ਕੰਮ ਹੋਵੇਗਾ। ਕੰਮ ਜਾਇਜ਼ ਵੀ ਹੁੰਦਾ ਹੈ, ਕੰਮ ਨਜਾਇਜ਼ ਵੀ ਹੁੰਦਾ ਹੈ, ਪਰ ਸਿਫਾਰਸ਼ ਕਰਾਓ ਫੇਰ ਹੋਊਗਾ। ਨਹੀਂ ਤਾਂ ਜੇ ਜਾਇਜ਼ ਕੰਮ ਵੀ ਹੈ ਤੁਹਾਡਾ, ਤਾਂ ਵੀ ਪੁੱਛਗਿੱਛ ਨਹੀਂ ਹੁੰਦੀ। ਜ਼ਿਆਦਾਤਰ ਥਾਣਿਆਂ ਦੇ ਵਿੱਚ, ਜ਼ਿਆਦਾਤਰ ਕਚਹਿਰੀਆਂ ਦੇ ਵਿੱਚ ਕੋਈ ਅਫਸਰ ਸਮੇਂ ਸਿਰ ਨਹੀਂ ਬਹਿੰਦਾ।
ਥਾਣੇ ਵਾਲਿਆਂ ਦੀ ਗੱਲ ਕਰ ਲਗੇ ਤਾਂ ਭਰਾਵੋ ਕਹਿੰਦੇ ਆ ਥਾਣੇ 'ਚ ਬੰਦੇ ਹੀ ਤਿੰਨ ਐ, ਅਸੀਂ ਕੀ ਕਰਗੇ, ਅਸੀਂ ਕਿਹਨੂੰ ਫੜ ਕੇ ਲਿਆਜੇ? ਜੇ ਗੱਲ ਜਾਇਜ਼ ਵੀ ਹੈ, ਕੋਈ ਲੜਾਈ ਝਗੜਾ ਹੋ ਗਿਆ, ਦਰਖਾਸਤ ਦੇ ਦਿੱਤੀ ਤੇ ਜਦੋਂ ਜਾ ਕੇ ਦੋ ਬੰਦੇ ਕੰਨ 'ਚ ਫੂਕ ਮਾਰ ਆਉਂਦੇ ਆ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਤੇ 5-5 ਦਿਨ ਭਰਾਵੋ ਕੋਈ ਪੁੱਛਣ ਨਹੀਂ ਆਉਂਦਾ। ਕਿਸੇ ਤੋਂ ਦੱਸਣਾ ਪੁੱਛਣਾ ਤਾਂ ਕੀ ਹੈ, ਉਲਟਾ ਦੂਸਰੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਸਰਕਾਰ ਹੈ ਉਧਰ, ਤੂੰ ਚੁੱਪ ਕਰ।